ਮਾਨਯੋਗ ਸਪੈਸ਼ਲ ਡੀਜੀਪੀ ਦੀਆਂ ਹਦਾਇਤਾਂ ਮੁਤਾਬਕ ਅਸੀਂ ਰੇਲਵੇ ਸਟੇਸ਼ਨ ਅੰਮ੍ਰਿਤਸਰ ਤੇ ਟੀਟੀ ਕੈਬਨ ਪੁਰਾਣੇ ਦੇ ਲਾਗੇ ਨਾਕਾ ਲਾਇਆ ਸੀ। 5 ਵਜੇ ਦੇ ਕਰੀਬ ਇਹ ਬੰਦਾ ਜਿਹੜਾ ਉੱਥੇ ਬੈਠਾ ਕਿਸੇ ਦੀ ਵੇਟ ਕਰ ਰਿਹਾ ਸੀ, ਜਿਹਨੂੰ ਅਸੀਂ ਗ੍ਰਿਫਤਾਰ ਕੀਤਾ। ਉਸ ਤੋਂ ਉਹਦੀ ਤਲਾਸ਼ੀ ਤੋਂ ਬਾਅਦ ਚ ਉਹਦੇ ਕੋਲੋਂ ਚਾਰ ਜਿਹੜੇ ਆ ਪਿਸਟਲ ਮਿਲੇ ਆ। ਇਸ ਦਾ ਨਾਂ ਕੈਪਟਨ ਸਿੰਘ ਏਲੀਅਸ ਬੂਰਾ, ਵਾਸੀ ਨੰਗਲੀ ਭੱਠਾ, ਪ੍ਰੀਤ ਨਗਰ, ਫਤਿਹਗੜ੍ਹ ਚੂੜੀਆਂ, ਅੰਮ੍ਰਿਤਸਰ ਦਾ ਰਹਿਣ ਵਾਲਾ ਹੈ।
ਸਰ, ਕੋਈ ਕਿੰਨੇ ਕਾਰਤੂਸ ਮਿਲੇ ਆ, ਕੀ ਕੁਛ ਹੈਗਾ ਸੀ ਇਹਦੇ ਕੋਲ ਸਾਰਾ?
ਇਹਦੇ ਕੋਲੋਂ ਚਾਰ ਜਿਹੜੇ ਆ ਉਹ ਕਾਰਤੂਸ ਮਿਲੇ, ਇਹ 14 ਕਾਰਤੂਸ ਮਿਲੇ ਆ ਤੇ ਚਾਰ ਜਿਹੜੇ ਆ ਉਹ ਪਿਸਟਲ ਮਿਲੇ ਇਹਦੇ ਕੋਲ।
ਸਰ, ਆਪਣੇ ਮਨਸ਼ਾ ਦੱਸੀ ਹੈ ਕਿ ਕੀ ਕਰਨਾ ਸੀ ਇਸ ਨੇ ਹਥਿਆਰਾਂ ਦਾ, ਕਿਉਂਕਿ ਵੱਡੇ
ਦੇਖੋ, ਇਹ ਇਨਵੈਸਟੀਗੇਸ਼ਨ ਦਾ ਮੈਟਰ ਹੈਗਾ। ਇਹ ਦੁਬਾਰਾ ਅਸੀਂ ਅੱਜ ਇਹਦਾ ਰਿਮਾਂਡ ਲੈ ਰਹੇ ਆ, ਜਿਹੜੀ ਆ ਉਹ ਬਾਕੀ ਕਲੀਅਰ ਕਰਾਂਗੇ ਬਾਅਦ ਵਿੱਚ।
ਇੱਕ ਦਿਨ ਦਾ ਰਿਮਾਂਡ ਤੁਸੀਂ ਲਿਆ, ਕੀ ਕੁਝ ਸਾਹਮਣੇ ਆਇਆ, ਤੁਸੀਂ ਜਾਂਚ ਕੀਤੀ ਗਈ?
ਸਾਹਮਣੇ ਬੰਦਾ ਜਿਹੜਾ ਵਾ, ਜਾਂ ਤਾਂ ਇਹ ਪੱਕਾ ਕੁਝ ਦੱਸ ਹੀ ਨਹੀਂ ਰਿਹਾ, ਉਹੀ ਚੀਜ਼ ਬਾਰ-ਬਾਰ ਦੱਸ ਰਿਹਾ, ਮੈਨੂੰ ਪਤਾ ਕੁਛ ਨਹੀਂ, ਮੈਨੂੰ ਪਤਾ ਕੁਛ ਨਹੀਂ।
ਸਰ, ਪਹਿਲਾਂ ਵੀ ਕੋਈ ਅਪਰਾਧਿਕ ਮਾਮਲੇ ਕੋਈ ਦਰਜ ਹੈ ਕਿਤੇ ਹੋਰ?
ਇਹਦੇ ਨਾਲ ਇੱਕ ਬੰਦਾ ਹੋਰ ਸੀ ਜਿਹੜਾ ਇਹਨੂੰ ਲੈ ਕੇ, ਜਦੋਂ ਉਹ ਪਕੜਿਆ ਜਾਏਗਾ, ਸਾਰੀ ਗੱਲਬਾਤ ਉਦੋਂ ਕਲੀਅਰ ਹੋਏਗੀ।
ਇਹ ਵੈਪਨ ਕਿੱਥੋਂ ਮੰਗਾਏ ਉਹਨੇ?
ਵੈਪਨ ਕਿੱਥੋਂ ਲਏ, ਇਸ ਬਾਰੇ ਵੀ ਨਹੀਂ ਦੱਸਦਾ ਬੰਦਾ, ਕਹਿੰਦਾ ਮੈਨੂੰ ਨਹੀਂ ਪਤਾ, ਦੂਸਰਾ ਬੰਦਾ ਸੀ ਇੱਕ, ਉਹਨੂੰ ਪਤਾ।
ਇਹਨੇ ਇੱਥੋਂ ਲੈ ਕੇ ਜਾਣੇ ਸੀ?
ਦੇਖੋ, ਇਹ ਵੇਟ ਕਰਦੇ ਸੀ, ਕਿਸੇ ਨੂੰ ਇਹਨਾਂ ਨੇ ਵੈਪਨ ਦੇਣੇ ਸੀ, ਉਹ ਤਾਂ ਉਹਦੀ ਪੁੱਛਗਿੱਛ ਤੋਂ ਬਾਅਦ ਚ ਹੀ ਪਤਾ ਲੱਗੂਗਾ। ਇਹ ਕਹਿੰਦਾ ਕਿ ਮੈਨੂੰ ਉਹਨੇ ਬੈਗ ਫੜਾ ਕੇ ਇੱਥੇ ਬਿਠਾ ਦਿੱਤਾ।
ਲੱਗਦਾ ਸਰ ਵੱਡੀ ਵਾਰਦਾਤ ਹੈ।
ਵੱਡੀ ਵਾਰਦਾਤ ਹੋ ਸਕਦਾ ਇਹਨਾਂ ਦੇ ਵੱਡੀ ਵਾਰਦਾਤ ਕਿਸੇ ਕਰਨ ਦੇ ਹੋਣ ਮਨਸ਼ਾ ਹੋਵੇ, ਲੇਕਿਨ ਜਿੰਨਾ ਚਿਰ ਫੜਿਆ ਨਹੀਂ ਜਾਂਦਾ, ਕਲੀਅਰ ਨਹੀਂ ਕਰਦਾ, ਓਨਾ ਚਿਰ ਕੋਈ ਗੱਲ ਨਹੀਂ ਕਹੀ ਜਾ ਸਕਦੀ।
ਪੜ੍ਹੇ ਲਿਖੇ ਨੌਜਵਾਨ ਜਾਂ ਵਿਹਲੜ ਕਿਸਮ?
ਨਹੀਂ, ਪਲੱਸ 2 ਪਾਸ ਆ, ਪੜ੍ਹਿਆ ਲਿਖਿਆ ਬੰਦਾ ਵਾ।
ਕੰਮ ਕੀ ਕਰਦਾ ਜੀ?
ਕੰਮ ਆ ਲੇਬਰ ਦਾ ਹੀ ਕਰਦਾ ਹੈ।
ਕੋਈ ਪਰਿਵਾਰਕ ਮੈਂਬਰਾਂ ਨਾਲ ਕੋਈ ਕੰਟੈਕਟ ਕੀਤਾ?
ਪਰਿਵਾਰਕ ਮੈਂਬਰ ਇਹਦੇ ਫਾਦਰ ਨੂੰ ਵੀ ਸੱਦ ਕੇ ਜਿਹੜੀ ਇਹਨੂੰ ਪੁੱਛਗਿੱਛ ਕੀਤੀ ਆ ਵੀ ਤੁਸੀਂ ਇਹਨੂੰ, ਜੇ ਇਹ ਤੇਰਾ ਨਹੀਂ ਹੈਗਾ ਤੇ ਤੂੰ ਦੱਸ। ਇਹ ਕਹਿੰਦਾ ਉਹ ਉਸ ਬੰਦੇ ਨੇ ਮੈਨੂੰ ਫੜਾਇਆ ਸੀ, ਤੇ ਉਹਦਾ ਹੀ ਨਾਂ ਲੈ ਰਿਹਾ ਦੂਸਰੇ ਬੰਦੇ ਦਾ ਹੀ।
ਸਰ, ਜਿਹੜਾ ਬੰਦਾ ਸੀ ਇਹਦੇ ਨਾਲ, ਇਹਦੇ ਕਿਦੋਂ ਦੇ ਉਹਦੇ ਨਾਲ ਲਿੰਕ ਆ, ਕਿੱਥੋਂ ਦਾ ਰਹਿਣ ਵਾਲਾ, ਕੁਛ ਤੇ ਦੱਸਿਆ ਹੈਗਾ ਕਿਵੇਂ ਵਾਕਫ ਆ ਉਹਦਾ ਇਹ?
ਉਸੇ ਸਰ ਪਛਾਣ ਹੋਈ ਹੈ?
ਇਹ ਉਹਦੇ ਮਹੱਲੇ ਦਾ ਹੀ ਆ, ਨਾਲ ਗਵਾਂਢੀ ਹੈਗਾ ਉਹ ਮੁੰਡਾ। ਹਾਂਜੀ।
ਸਰ, ਉਹ ਫਰਾਰ, ਉਹਦੀ ਭਾਲ ਕੀਤੀ ਹੈ?
ਉਹਦੀ ਭਾਲ ਕੀਤੀ ਜਾ ਰਹੀ ਹੈ। ਹੁਣ ਵੀ ਅਸੀਂ ਰੇਡ ਕਰਨ ਚੱਲੇ ਹੀ ਸੀ ਅਜੇ ਤੇ।
ਉਹਦੇ ਤੇ ਕੋਈ ਪਹਿਲਾਂ ਮੁਕੱਦਮਾ ਦਰਜ ਹੋਵੇ ਜੀ?
ਉਹਦੇ ਤੇ ਦੋ ਮੁਕੱਦਮੇ ਪਹਿਲਾਂ ਵੀ ਦਰਜ ਨੇ।
ਕਿਹੜੇ ਕਿਹੜੇ ਦਰਜ ਆ ਸਰ ਉਹਦੇ?
ਇਹ ਆਰਮਜ਼ ਐਕਟ ਦੇ ਦੋ ਮੁਕੱਦਮੇ ਦਰਜ ਨੇ ਵੱਖ-ਵੱਖ ਥਾਣਿਆਂ ਦੇ ਵਿੱਚ।
ਕਹਿ ਸਕਦੇ ਹਾਂ ਵੀ ਮੁੱਖ ਦੋਸ਼ੀ ਉਹੀ ਹੈ ਜੀ, ਨਾਲ ਇਹਨੂੰ ਰਲਾਇਆ ਉਹਨੇ?
ਮਤਲਬ ਪੁਰਾਣਾ ਕਾਰੋਬਾਰ ਲੱਗ।
ਬਿਲਕੁਲ ਬਿਲਕੁਲ, ਮੁੱਖ ਦੋਸ਼ੀ ਉਹੀ ਹੈ ਜੀ।
ਵੈਪਨ ਇੰਡੀਅਨ ਹੈ ਕਿ ਬਾਹਰ ਦੇ ਨੇ, ਕਿੱਥੋਂ ਦੇ ਨੇ ਸਾਰੇ ਵੈਪਨ, ਉਹ ਦੱਸ ਦਿਓ।
ਨਹੀਂ, ਮੇਡ ਇਨ ਇੰਡੀਆ ਨਹੀਂ ਨੇ, ਇੱਥੇ ਹੀ ਵੈਪਨ ਜਿਹੜੇ ਆ ਯੂਪੀ ਬਿਹਾਰ ਦੇ ਬਣੇ ਲੱਗਦੇ ਆ।
ਵੈਪਨ ਕਿਹੜੇ ਆ ਸਰ?
ਇਹ ਪਿਸਟਲ ਹੈਗੇ ਆ 32 ਬੋਰ।